ਅਗਰਵਾਲ ਕੂਲਰ ਫੈਕਟਰੀ ਅਹਿਮਦਪੁਰ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਹੈ।
ਰਸਤੇ ਵਿੱਚ ਮੈਨੂੰ ਪਤਾ ਲੱਗਿਆ ਕਿ ਅਗਰਵਾਲ ਦੀ ਕੂਲਰ ਫੈਕਟਰੀ ਹੈ, ਉਹਨੂੰ ਬੜੀ ਬੁਰੀ ਹਾਲਤ ਨਾਲ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ।
ਅੱਜ ਅਗਰਵਾਲ ਕੂਲਰ ਫੈਕਟਰੀ ਅਹਿਮਦਪੁਰ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਹੈ, ਜਿਹਦੇ ਵਿੱਚ ਬਹੁਤ ਹੀ ਸਾਰੇ ਮੰਡੀ ਨੇ ਅਤੇ ਸਾਰੇ ਅਹਿਮਦਪੁਰ ਪਿੰਡ ਵਾਲਿਆਂ ਨੇ, ਜ਼ਿਮੀਂਦਾਰਾਂ ਨੇ ਬਹੁਤ ਸਾਥ ਦੇ ਕੇ ਉਹਨਾਂ ਦਾ ਨੁਕਸਾਨ ਬਹੁਤ ਬਚਾਇਆ ਹੈ, ਪਰ ਨੁਕਸਾਨ ਹੋ ਗਿਆ। ਦੋ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ, ਇੱਕ ਬੁਢਲਾਡੇ ਦੀ ਹੈ, ਇੱਕ ਮਾਨਸਾ ਤੋਂ ਆਈ ਹੈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਜੋ ਮੁਆਵਜ਼ਾ ਹੈ, ਜੋ ਅੱਗ ਲੱਗੀ ਹੈ, ਉਹਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਪੀੜਤ ਪਰਿਵਾਰ ਹੈ ਉਹਦੀ ਹਮਦਰਦੀ ਸਾਰੀ ਮੰਡੀ ਨੇ ਕੀਤੀ ਹੈ, ਤਾਂ ਜੋ ਇਹਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਵਾਰ-ਵਾਰ, ਨਗਰ ਕੌਂਸਲ ਵੱਲੋਂ ਵੀ ਅਸੀਂ ਪੂਰਾ ਸਹਿਯੋਗ ਦਿੱਤਾ ਹੈ, ਸਾਰੀ ਮੰਡੀ ਨੇ ਸਹਿਯੋਗ ਦਿੱਤਾ ਹੈ, ਫਾਇਰ ਬ੍ਰਿਗੇਡ ਲੱਗੀ ਹੋਈ ਹੈ, ਸਾਰਾ ਪਿੰਡ ਲੱਗਿਆ ਹੋਇਆ, ਸਾਰੀ ਮੰਡੀ ਲੱਗੀ ਹੋਈ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਜੋ ਨੁਕਸਾਨ ਹੋਇਆ ਹੈ, ਉਹ ਭਰਿਆ- ਭਰ- ਦਿੱਤਾ ਸਰਕਾਰ ਵੱਲੋਂ ਦਿੱਤਾ ਜਾਵੇ।
ਅੱਜ ਸਾਨੂੰ ਅੱਜ ਪਤਾ ਲੱਗਿਆ ਤੁਰੰਤ, ਅਸੀਂ ਮੈਂ ਬਾਹਰੋਂ ਆ ਰਹੇ ਸੀ, ਰਸਤੇ ਵਿੱਚ ਮੈਨੂੰ ਪਤਾ ਲੱਗਿਆ ਕਿ ਅਗਰਵਾਲ ਦੀ ਕੂਲਰ ਫੈਕਟਰੀ ਹੈ, ਉਹਨੂੰ ਬੜੀ ਬੁਰੀ ਹਾਲਤ ਨਾਲ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ। ਅਸੀਂ ਨਾਲ ਦੀ ਨਾਲ ਸਾਡੇ ਨਗਰ ਕੌਂਸਲ ਵੱਲੋਂ ਮੈਂ ਇੱਕ ਪੰਜ ਮਿੰਟ ਦੇ ਵਿੱਚ ਵਿੱਚ ਸਾਡੀ ਫਾਇਰ ਬ੍ਰਿਗੇਡ ਮਸ਼ੀਨ ਉਹ ਇੱਥੇ ਜਲਦੀ ਭੇਜਤੀ ਨਾਲ ਦੀ ਨਾਲ, ਤੇ ਦੋ ਮਸ਼ੀਨਾਂ ਮਾਨਸਾ ਤੋਂ ਅਸੀਂ ਫੋਨ ਕੀਤਾ ਵੀ ਜਲਦੀ ਜਲਦੀ ਇੱਥੇ ਮਸ਼ੀਨਾਂ ਭੇਜੀ ਜਾਣ। ਉਹ ਮਸ਼ੀਨਾਂ ਤਕਰੀਬਨ ਇੱਥੇ ਅੱਜ ਪਹੁੰਚਣ ਵਾਲੀਆਂ ਨੇ, ਇਹ ਇੱਕ ਮਿੰਟ ਦੇ ਵਿੱਚ ਦੂਜੀ ਮਸ਼ੀਨ ਵੀ ਪਹੁੰਚਣ ਵਾਲੀ ਹੈ। ਸਾਡੀ ਜਿਹੜੀ ਮਸ਼ੀਨ ਸੀ ਸਾਡੀ ਬੁਢਲਾਡਾ ਨਗਰ ਕੌਂਸਲ ਵੱਲੋਂ, ਉਹ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਇੱਥੇ ਆ ਗਈ ਸੀ। ਅਸੀਂ ਅੱਗ ਅਤੇ ਅੱਗ ਤੇ ਅੱਗ ਕਾਬੂ ਮਤਲਬ ਕਰ ਲਿਆ ਤਕਰੀਬਨ ਬਹੁਤ ਜਲਦੀ। ਸਾਡੇ ਜੋ ਮ- ਮੁਲਾਜ਼ਮ ਨੇ ਇੱਥੇ, ਪਿੰਡਾਂ ਵਾਲਿਆਂ ਨੇ ਵੀ ਬਹੁਤ ਹਿੰਮਤ ਦਿਖਾਈ ਹੈ। ਦੋ ਤਿੰਨ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ, ਇਹਦੇ ਨਾਲ ਇਸ ਕਰਕੇ ਸਾਰਾ ਰਲ ਮਿਲ ਕੇ ਇਸ ਅੱਗ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਤੇ ਅੱਗੇ ਵੀ ਅਸੀਂ ਜੋ ਵੀ ਕੋਸ਼ਿਸ਼ ਹੋਊਗੀ, ਅਸੀਂ ਤਤਪਰ ਰਾਤ ਦਿਨ ਰਾਤ ਤਿਆਰ ਹੈ ਸ਼ਹਿਰ ਵਾਸਤੇ, ਹਰ ਪੱਖੋਂ ਅਸੀਂ ਸ਼ਹਿਰ ਦੀ ਮਦਦ ਕਰਨ ਲਈ ਬਿਲਕੁਲ ਤਿਆਰ ਹੈ ਜੀ।